ਦਰਸ਼ਕੋ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ YouTube channel Only Truth News zero two eight Sach di Awaz। ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ, ਅੱਜ ਗਿਆਰਾਂ ਜੁਲਾਈ ਦਾ ਦਿਨ ਹੈ। ਅੱਜ ਦੇ ਦਿਨ ਨੂੰ ਪੂਰੀ ਦੁਨੀਆ ਦੇ ਵਿੱਚ ਵਿਸ਼ਵ ਪਾਪੂਲੇਸ਼ਨ ਦਿਵਸ ਦੇ ਤੌਰ ਤੇ ਮਨਾਇਆ ਜਾਂਦਾ ਹੈ, ਜਾਣੀ ਕਿ ਸੰਸਾਰ ਵਸੋਂ ਦਿਵਸ ਦੇ ਰੂਪ ਦੇ ਵਿੱਚ ਮਨਾਇਆ ਜਾਂਦਾ ਹੈ। ਸੋ ਅੱਜ ਇੱਕ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜੋ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸ੍ਰੀ ਪ੍ਰਮਿੰਦਰ ਕੁਮਾਰ ਜੀ ਲੋਂਗੋਵਾਲ, ਜੋ ਕਿ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਮਹਿਲਾ ਚੌਂਕ ਦੇ ਵਿੱਚ ਬਤੌਰ ਇੰਗਲਿਸ਼ ਟੀਚਰ ਨੇ, ਉਹਨਾਂ ਨੇ ਕੁਝ ਆਪਣੇ ਵਿਚਾਰ ਜੋ ਵੱਧਦੀ ਆਬਾਦੀ ਜਾਂ ਵੱਧਦੀ ਪਾਪੂਲੇਸ਼ਨ ਦੇ ਬਾਰੇ ਸਾਂਝੇ ਕੀਤੇ ਨੇ। ਸੋ ਇਹ ਵੀਡੀਓ ਬਹੁਤ ਹੀ ਜਾਣਕਾਰੀ ਭਰਪੂਰ ਹੈ ਤੇ ਉਹਨਾਂ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਚਲੋ ਫਿਰ ਬਿਨਾਂ ਦੇਰ ਕੀਤੇ ਆਪਾਂ ਸ੍ਰੀ ਪ੍ਰਮਿੰਦਰ ਕੁਮਾਰ ਜੀ ਲੋਂਗੋਵਾਲ ਜੀ ਹੋਰਾਂ ਕੋਲ ਚੱਲਦੇ ਹਾਂ।
ਪਿਆਰੇ ਦਰਸ਼ਕੋ, ਜੈ ਹਿੰਦ, ਨਮਸਕਾਰ। ਅੱਜ ਅਸੀਂ ਤੁਹਾਡੇ ਨਾਲ ਕੁਝ ਇੱਕ ਖਾਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਜਾ ਰਹੇ ਹਾਂ, ਕਿਉਂਕਿ ਪੂਰਾ ਸੰਸਾਰ, ਵਿਸ਼ਵ ਅੱਜ ਵਿਸ਼ਵ ਜਨਸੰਖਿਆ ਦਿਵਸ ਕਹਿ ਲਈਏ, ਵਿਸ਼ਵ ਵਸੋਂ ਦਿਵਸ ਕਹਿ ਲਈਏ, world population day ਵਜੋਂ ਮਨਾ ਰਿਹਾ ਹੈ, ਜਿਹੜਾ ਕਿ ਪੂਰੀ ਦੁਨੀਆ ਦੇ ਵਿੱਚ ਇੱਕ ਬੜਾ ਭਖਦਾ ਮਸਲਾ ਕਹਿ ਸਕਦੇ ਹਾਂ ਅਸੀਂ, ਬੜਾ ਜ਼ਰੂਰੀ ਸਮੇਂ ਦੀ ਮੰਗ ਹੈ, ਕਿਉਂਕਿ ਲਗਾਤਾਰ ਪੂਰੇ ਵਿਸ਼ਵ ਦੀ ਆਬਾਦੀ ਹੈ ਜਿਹੜੀ ਉਹ ਵੱਧਦੀ ਜਾ ਰਹੀ ਹੈ। ਹਰ ਦੇਸ਼ ਦੀ ਅਰਥ ਵਿਵਸਥਾ ਜਾਂ ਸਮਾਜਿਕ ਸਿਸਟਮ ਹੈ, ਚਾਹੇ ਅਸੀਂ ਐਨਵਾਇਰਮੈਂਟ ਦੀ ਗੱਲ ਕਰ ਲੈਂਦੇ ਹਾਂ, ਸੋਸ਼ਲ ਇਸ਼ੂਜ਼ ਕਰ ਲੈਂਦੇ ਹਾਂ, ਇਸ ਤੋਂ ਇਲਾਵਾ ਸਮਾਜਿਕ ਬੁਰਾਈਆਂ, ਹਰ ਵੱਡੀਆਂ ਜਿਹੜੀਆਂ ਸਮੱਸਿਆਵਾਂ ਨੇ ਉਹ ਹਰ ਦੇਸ਼ ਦੀ ਆਬਾਦੀ ਦੇ ਨਾਲ ਜੁੜੀਆਂ ਹੋਈਆਂ ਨੇ। ਜੇਕਰ ਮੈਂ ਗੱਲ ਕਰਾਂ ਅੱਜ ਅੰਕੜਿਆਂ ਦੇ ਹਿਸਾਬ ਦੇ ਨਾਲ ਕੁੱਲ ਦੁਨੀਆ ਦੀ ਆਬਾਦੀ ਹੈ ਜਿਹੜੀ ਅੱਜ ਅੱਠ ਸੌ ਬਾਰਾਂ ਕਰੋੜ ਦੇ ਨੇੜੇ ਤੇੜੇ ਪਹੁੰਚ ਚੁੱਕੀ ਹੈ। ਉਸ ਦੇ ਵਿੱਚੋਂ ਜਿਹੜੀ ਭਾਰਤ ਦੀ ਆਬਾਦੀ ਹੈ ਉਹ ਲਗਭਗ ਇੱਕ ਸੌ ਚੁਤਾਲੀ ਕਰੋੜ। ਅਸੀਂ ਭਾਵੇਂ ਸਾਡੀ ਪਿਛਲੀ ਮਰਦਮਸ਼ੁਮਾਰੀ ਹੈ ਜਿਹੜੀ ਦੋ ਹਜ਼ਾਰ ਇੱਕੀ ਦੇ ਵਿੱਚ ਹੋਣੀ ਸੀ, ਉਹ ਕਰੋਨਾ ਦੇ ਕਾਰਨ ਨਹੀਂ ਹੋ ਸਕੀ, ਪੈਂਡਿੰਗ ਹੈ, ਪਰੰਤੂ ਹਿਸਾਬ ਕਿਤਾਬ ਲਗਾ ਕੇ ਦੇਖਿਆ ਗਿਆ ਵੀ ਲਗਭਗ ਅਸੀਂ ਇੱਕ ਸੌ ਚੁਤਾਲੀ ਕਰੋੜ ਆ ਜਿਹੜੇ ਉੱਥੇ ਤੱਕ ਪਹੁੰਚ ਚੁੱਕੇ ਹਾਂ। ਟੀਚਾ ਜਿਹੜਾ ਜਿਹੜਾ ਕਿ ਬੜਾ, ਜੇ ਅਸੀਂ ਸੋਚੀਏ ਵੀ ਬਹੁਤ ਵੱਡੀ ਗਿਣਤੀ ਹੈ। ਕੁੱਲ ਆਬਾਦੀ ਦਾ ਜਿਹੜਾ ਸਤਾਰਾਂ ਪੁਆਇੰਟ ਸੱਤਰ ਕਹੀਏ, ਸਤਾਰਾਂ ਦਸ਼ਮਲਵ ਸੱਤਰ ਪ੍ਰਤੀਸ਼ਤ ਜਿਹੜੀ ਆਬਾਦੀ ਹੈ ਉਹ ਪੂਰੀ ਦੁਨੀਆ ਦੀ ਸਾਡੇ ਭਾਰਤ ਦੇ ਵਿੱਚ ਹੈ। ਭਾਵੇਂ ਅਸੀਂ ਭਾਰਤ ਨੂੰ ਅੱਜ ਵਿਕਸਿਤ ਦੇਸ਼ਾਂ ਦੇ ਵਿੱਚ ਗਿਣ ਰਹੇ ਹਾਂ ਰਾਜਨੀਤਿਕ ਸਿਸਟਮ ਦੇ ਵਿੱਚ, ਪਰੰਤੂ ਫਿਰ ਵੀ ਬਹੁਤ ਸਾਰੀਆਂ ਅਜਿਹੀਆਂ ਸਮੱਸਿਆਵਾਂ ਨੇ ਜਿਨ੍ਹਾਂ ਨੂੰ ਅਸੀਂ ਦੇਖ ਰਹੇ ਹਾਂ ਵੀ ਉਹ ਆਬਾਦੀ ਦੇ ਨਾਲ ਜੁੜੀਆਂ ਹੋਈਆਂ ਨੇ।
ਲੋਕਾਂ ਦੇ ਜਿਹੜੇ ਆਮਦਨ ਦੇ ਸਰੋਤ ਨੇ ਜਾਂ ਰੁਜ਼ਗਾਰ ਦੇ ਵਸੀਲੇ ਨੇ, ਉਹ ਭਾਵੇਂ ਸਾਨੂੰ ਲੱਗਦਾ ਵੀ ਅਸੀਂ ਕਾਗਜ਼ਾਂ ਦੇ ਦੌਰ ਦੇ ਵਿੱਚ ਕਹਿ ਰਹੇ ਹਾਂ ਵੀ ਅਸੀਂ ਗਰੀਬੀ ਦੀ ਰੇਖਾ ਤੋਂ ਉੱਪਰ ਉੱਠ ਗਏ, ਪਰੰਤੂ ਫਿਰ ਵੀ ਬਹੁਤ ਸਾਰੇ ਪਰਿਵਾਰ ਅਜਿਹੇ ਨੇ ਜਿਨ੍ਹਾਂ ਦੇ ਕੋਲੇ ਅਜੇ ਪੂਰੀ ਤਰ੍ਹਾਂ ਦੋ ਟਾਈਮ ਦੀ ਰੋਟੀ ਨਹੀਂ ਮਿਲਦੀ। ਜਿਨ੍ਹਾਂ ਨੂੰ ਬਹੁਤ ਸਾਰੀਆਂ ਸਟੇਟਾਂ ਨੇ, ਅਸੀਂ ਪੰਜਾਬ ਦੀ ਗੱਲ ਨਹੀਂ ਕਰਾਂਗੇ, ਸਾਡੇ ਉਹ ਬਹੁਤ ਵੱਡਾ ਰਾਜ ਹੈ ਜਿੱਥੇ ਅਜੇ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਉਹ ਗਰੀਬੀ ਦੇ ਦੌਰ ਵਿੱਚੋਂ ਲੰਘ ਰਹੇ ਨੇ। ਸਹੂਲਤਾਂ ਨੇ ਜਿਹੜੀਆਂ ਉਹ ਪੂਰੀਆਂ ਨਹੀਂ ਉਹ ਲੋਕ ਉਹਨਾਂ ਦਾ ਲਾਭ ਉਠਾ ਰਹੇ, ਜਾਂ ਸਹੂਲਤਾਂ ਇਹ ਕਹੀਏ ਵੀ ਅਸੀਂ ਸਰਕਾਰੀ ਸਿਸਟਮ ਦੇ ਵਿੱਚ ਉਹਨਾਂ ਤੱਕ ਨਹੀਂ ਪਹੁੰਚ ਰਹੇ ਹਾਂ, ਕਿਉਂਕਿ ਗਿਣਤੀ ਬਹੁਤ ਵੱਡੀ ਹੈ। ਇਸੇ ਗਿਣਤੀ ਦੇ ਕਾਰਨ ਲੋਕਾਂ ਦੇ ਅੰਦਰ ਗਰੀਬੀ ਤਾਂ ਹੈ ਹੀ ਹੈ, ਨਾਲ ਦੀ ਨਾਲ ਅਨਪੜ੍ਹਤਾ ਵੀ ਹੈ, ਕਿਉਂਕਿ ਜਦੋਂ ਪਰਿਵਾਰ ਵੱਡਾ ਹੋ ਜਾਂਦਾ ਹੈ, ਉਹ ਪਰਿਵਾਰ ਦਾ ਮੁਖੀਆ ਬੱਚਿਆਂ ਨੂੰ ਪੜ੍ਹਾਉਣ ਦੀ ਬਜਾਏ ਕੰਮਾਂ ਕਾਰਾਂ 'ਤੇ ਲਗਾ ਦਿੱਤਾ ਜਾਂਦਾ ਹੈ, ਜਿਸ ਕਾਰਨ ਮੈਂ ਅਸੀਂ ਇਹ ਗੱਲ ਸਮਝਦੇ ਹਾਂ ਕਿ ਵੱਧਦੀ ਆਬਾਦੀ ਹੈ ਜਿਹੜੀ ਉਹ ਦੇਸ਼ ਦੀ ਜਿਹੜੀ ਅਰਥ ਅਰਥ ਵਿਵਸਥਾ ਕਹਿ ਕਹਿ ਸਕਦੇ ਹਾਂ ਅਸੀਂ, ਚਾਹੇ ਲੋਕ ਖਾਨਾ ਜੰਗੀ ਦੇ ਵਿੱਚ ਉਲਝੇ ਹੋਏ ਨੇ, ਧਰਮ ਜਾਤ ਪਾਤ ਵਿੱਚ ਉਲਝ ਜਾਂਦੇ ਨੇ। ਇਸ ਕਰਕੇ ਵੀ ਸਮੇਂ ਦੀ ਬੜੀ ਮੁੱਖ ਮੰਗ ਇਹ ਹੈ ਕਿ ਆਉਣ ਵਾਲੀ ਪੀੜ੍ਹੀ ਜਾਂ ਜਿਹੜੇ ਸਾਡੇ ਅੱਜ ਕੱਲ੍ਹ ਬੱਚੇ ਹੈ, ਵਿਦਿਆਰਥੀ ਹੈ, ਉਹਨਾਂ ਨੂੰ ਇਸ ਗੱਲ ਲਈ ਜਾਗਰੂਕ ਕਰੀਏ ਕਿ ਜੇ ਛੋਟਾ ਪਰਿਵਾਰ ਹੈ ਤਾਂ ਸੁਖੀ ਪਰਿਵਾਰ ਹੈ। ਹਾਂ, ਇੱਕ ਸਮਾਂ ਅਜਿਹਾ ਸੀ ਜਦੋਂ ਸਾਡੇ ਕੋਲੇ ਮੈਡੀਕਲ ਸਹੂਲਤਾਂ ਨਹੀਂ ਸੀਗੀਆਂ ਜਾਂ ਅਜੇ ਵਿਗਿਆਨਕ ਯੁੱਗ ਨਹੀਂ ਸੀਗਾ, ਬੱਚਿਆਂ ਦਾ ਜਨਮ ਹੁੰਦਾ ਉਸ ਸਮੇਂ ਮੌਤ ਦਰ ਬਹੁਤ ਜ਼ਿਆਦਾ ਸੀ, ਜਿਸ ਕਰਕੇ ਜਿਹੜੀ ਇਹ ਇੱਕ ਅੰਕੜੇ ਆਏ ਹੈ ਕਿ ਉੱਨੀ ਸੌ ਗਿਆਰਾਂ ਦੇ ਵਿੱਚ ਜਿਹੜੀ ਔਸਤ ਪਰਿਵਾਰ ਦੇ ਮੈਂਬਰਾਂ ਦੀ ਗਿਣਤੀ ਸੀ ਉਹ ਸਾਢੇ ਚਾਰ ਸੀ, ਯਾਨੀ ਕਿ ਚਾਰ ਪੁਆਇੰਟ ਛੇ ਸੀ ਉੱਨੀ ਸੌ ਗਿਆਰਾਂ ਦੇ ਵਿੱਚ। ਉਸ ਤੋਂ ਬਾਅਦ ਇਹ ਲਗਾਤਾਰ ਪਰਿਵਾਰ ਔਸਤ ਪਰਿਵਾਰ ਦੇ ਮੈਂਬਰਾਂ ਦੀ ਗਿਣਤੀ ਵੱਧਦੀ ਗਈ, ਵੱਧਦੀ ਗਈ, ਇਹ ਜਾ ਕੇ ਹੁਣ ਦੁਬਾਰਾ ਦੋ ਹਜ਼ਾਰ ਇੱਕੀ ਦੇ ਵਿੱਚ ਫੇਰ ਉਸ ਥਾਂ ਤੇ ਆ ਗਈ, ਕਿਉਂਕਿ ਲੋਕ ਕੁਛ ਨਾ ਕੁਛ ਅਵੇਅਰ ਹੋਏ ਨੇ ਇਸ ਗੱਲ ਬਾਰੇ ਕਿ ਸਾਡੀ ਜਿਹੜੀ ਆਬਾਦੀ ਹੈ ਉਹ ਸਾਡੇ ਲਈ ਹੀ ਇੱਕ ਖਤਰੇ ਦੀ ਘੰਟੀ ਹੈ, ਚਾਹੇ ਉਹ ਵਾਤਾਵਰਨ ਦੇ ਨਾਲ ਇਸ਼ੂ ਕਰ ਲੈਂਦੇ ਹਾਂ, ਚਾਹੇ ਉਹ ਸਮਾਜਿਕ ਗੱਲਾਂ ਦੇ ਨਾਲ, ਚਾਹੇ ਬੁਰਾਈਆਂ ਦੇ ਨਾਲ। ਇਸ ਕਰਕੇ ਸਾਨੂੰ ਜਿਹੜਾ ਹੈਗਾ ਇਸ ਦੇ ਪ੍ਰਤੀ ਜ਼ਰੂਰ ਜਾਗਰੂਕ ਹੋਣਾ ਪਊਗਾ, ਆਪਣੇ ਆਲੇ ਦੁਆਲੇ ਦੇ ਲੋਕਾਂ ਨੂੰ ਜਾਗਰੂਕ ਕਰਨਾ ਪਊ, ਖਾਸ ਕਰਕੇ ਜਿਹੜੇ ਸਾਡੇ ਅ, ਅਨਪੜ੍ਹ ਲੋਕ ਨੇ ਉਹਨਾਂ ਨੂੰ ਜ਼ਰੂਰ। ਕੁਛ ਲੋਕ ਧਰਮ ਦੇ ਵਿੱਚ ਲੱਗ ਕੇ ਆਬਾਦੀ ਦੇ ਵਾਧੇ ਲਈ ਜ਼ਿੰਮੇਵਾਰ ਹੋ ਜਾਂਦੇ ਨੇ। ਇਸ ਗੱਲ ਨੂੰ ਜਾਣੀ ਕਿ ਗਰਾਊਂਡ ਲੈਵਲ ਤੇ ਜਾ ਕੇ ਗੱਲਾਂ ਕਰਨ ਵਾਲੀਆਂ ਨੇ। ਜੇਕਰ ਮੈਂ ਬਰੀਫ ਦੇ ਵਿੱਚ ਗੱਲ ਕਰਾਂ ਅ, ਇੱਕ ਬੋਲੀ ਦੇ ਰੂਪ ਦੇ ਵਿੱਚ, ਓ ਦੇਸ਼ ਮੇਰੇ ਦੇ ਲੋਕੋ ਦੇਖੋ ਵਧੀ ਜਾਏ ਆਬਾਦੀ, ਦੇਸ਼ ਮੇਰੇ ਦੇ ਲੋਕੋ ਦੇਖੋ ਵਧੀ ਜਾਏ ਆਬਾਦੀ, ਇਸ ਆਬਾਦੀ ਵਾਧੇ ਨੇ ਤਾਂ ਕਰਨੀ ਹੈ ਬਰਬਾਦੀ, ਇਸ ਆਬਾਦੀ ਵਾਧੇ ਨੇ ਤਾਂ ਕਰਨੀ ਹੈ ਬਰਬਾਦੀ। ਓ ਧੀ ਪੁੱਤ ਵੀਰੋ ਇੱਕੋ ਹੀ ਚੰਗਾ, ਧੀ ਪੁੱਤ ਵੀਰੋ ਇੱਕੋ ਹੀ ਚੰਗਾ, ਜੇ ਨਾ ਹੋਵੇ ਮਤਾਬੀ ਬਹੁਤੇ ਨਿਆਣਿਆਂ ਨੇ ਕਰਨੀ ਅੰਤ ਖਰਾਬੀ, ਬਹੁਤੇ ਨਿਆਣਿਆਂ ਨੇ ਕਰਨੀ ਅੰਤ ਖਰਾਬੀ, ਬਹੁਤੇ ਨਿਆਣਿਆਂ ਨੇ। ਜੈ ਹਿੰਦ।